ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
punjab ਸਰਕਾਰ ਦੇ ਵੱਲੋਂ punjab 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, punjab ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। punjab ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
DainikSavera ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਗੌਰਵ ਧੀਰ। ਅੱਜ Sultanpur Lodhi ਦੇ ਮੰਡ ਖੇਤਰ ਦੇ ਵਿੱਚ ਪਹੁੰਚੇ ਆ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ। ਇਹਨਾਂ ਬਰਸਾਤਾਂ ਦੇ ਕਾਰਨ ਜਿਹੜਾ ਵਾ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ ਔਰ ਪਾਣੀ ਦੇ ਪੱਧਰ ਨੂੰ ਜਦੋਂ ਰਿਲੀਜ਼ ਕੀਤਾ ਜਾਂਦਾ ਹੈ ਤੇ punjab ਦੇ ਜਿਹੜੇ ਨਿਚਲੇ ਇਲਾਕੇ ਨੇ ਉਹ ਜਿਹੜੇ ਹੜ੍ਹਾਂ ਦੀ ਮਾਰ ਹੇਠ ਆ ਜਾਂਦੇ ਨੇ ਜਾਂ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ। ਇੱਦਾਂ ਦੀ ਸਥਿਤੀ Sultanpur Lodhi ਦੇ ਇਲਾਕੇ ਮੰਡ ਖੇਤਰ ਦੀ ਬਣੀ ਹੋਈ ਹੈ, ਜਿੱਥੇ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਹ ਹੜ੍ਹ ਦੀ ਸਮੱਸਿਆ ਹਰ ਵਾਰੀ ਆਂਦੀ ਹੈ ਔਰ ਹਰ ਵਾਰੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ। ਇਸ ਵਕਤ ਵੀ ਜਿਹੜੀ ਆ ਇਹ ਪਿੰਡ ਜਿਹੜੇ ਆ ਡਰ ਰਹੇ ਨੇ ਕਿ ਹੜ੍ਹ ਨਾ ਆ ਜਾਵੇ, ਬੰਨਾਂ ਦੀ ਆਪ ਰਾਖੀ ਕਰ ਰਹੇ ਨੇ। ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ, ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਔਰ ਦਰਿਆ ਤੋਂ ਪਾਣੀ ਜਿਹੜਾ ਖੇਤਾਂ ਵੱਲ ਨੂੰ ਹੋ ਰਿਹਾ ਹੈ। ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋ, ਪਾਣੀ ਜਿਹੜਾ ਲਗਾਤਾਰ ਖੇਤਾਂ ਵੱਲ ਨੂੰ ਮੂਵ ਹੋ ਰਿਹਾ ਹੈ, ਖੇਤਾਂ ਵੱਲ ਨੂੰ ਵੱਧ ਰਿਹਾ ਹੈ ਔਰ ਅਗਰ ਇਹ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਇਹ ਉਸ ਤੋਂ ਗਾਂਹ ਹਰੇ ਭਰੇ ਖੇਤਾਂ ਵੱਲ ਨੂੰ ਰੁਖ ਕਰੇਗਾ, ਜਿਹਦਾ ਡਰ ਜਿਹੜਾ ਕਿਸਾਨਾਂ ਨੂੰ ਲੱਗਾ ਹੋਇਆ ਹੈ ਕਿ ਇਹ ਪਾਣੀ ਦਾ ਪੱਧਰ ਕਿਤੇ ਵੱਧ ਨਾ ਜਾਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਉਹਨਾਂ ਨੂੰ ਹੜ੍ਹ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਗੱਲਬਾਤ ਕਰ ਲੈਂਦੇ ਆ, ਇੱਥੇ ਪਿੰਡ ਵਾਸੀ ਵੀ ਖੜੇ ਨੇ ਕਿ ਕਿੱਦਾਂ ਦੇ ਹਾਲਾਤ ਨੇ, ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹੁਣ ਜਿਹੜੀ ਆ ਇਹਨਾਂ ਵੱਲੋਂ ਕੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਆ ਜੀ, ਤੁਸੀਂ ਇੱਥੇ ਅੱਜ ਆਏ ਆ। ਸਾਡੇ ਕਿਸਾਨਾਂ ਦੀ ਜਿਹੜੀ ਗੱਲ ਆ ਸਰਕਾਰ ਦੇ ਕੰਨਾਂ ਤੱਕ ਪਹੁੰਚੂਗੀ, ਤੁਹਾਡਾ ਧੰਨਵਾਦ ਕਰਦੇ।
ਇਸ ਟਾਈਮ ਮੰਡ ਦੇ ਜਿਹੜੇ ਖੇਤਰ ਦੇ ਹਾਲਾਤ ਕੀ ਨੇ, ਬਿਆਸ ਦਰਿਆ ਦੀ ਜਿਹੜੀ ਆ ਕੀ ਸਿਚੁਏਸ਼ਨ ਆ, ਕੀ ਪੋਜੀਸ਼ਨ ਆ, ਕੀ ਇਹਦਾ ਜਿਹੜੀ ਸਥਿਤੀ ਹੈ ਇਸ ਟਾਈਮ?
ਇਸ ਟਾਈਮ ਜਿਹੜੀ ਇਹਦੀ ਆ ਵੀ ਫੁੱਲ ਖਤਰੇ ਵਾਲੀ ਸਥਿਤੀ ਆ, ਕਦੋਂ ਵੀ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇੱਕ ਵਿੱਚ ਬੰਨ੍ਹ ਹੀ ਆ ਜਿਹੜਾ ਲੋਕਾਂ ਨੇ ਆਰਜੀ ਲਾਏ ਆ, ਤੇ ਉਹ ਜਦੋਂ ਮਾੜਾ ਜਿਹਾ ਕਿਤੇ ਕੋਈ ਖੁੱਡ ਪੈ ਗਈ ਤਾਂ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਖਤਮ ਹੋ ਜਾਣੀ ਆ, ਕਿਉਂਕਿ ਪੰਜ ਸੱਤ ਦਸ ਦਿਨ ਤੋਂ ਸਾਡੇ ਕਿਸਾਨ ਆਪਦੀ ਰਾਖੀ ਆਪ ਹੀ ਕਰਦੇ ਪਏ ਆ, ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇੰਨਾ ਇੱਥੇ ਕੋਈ ਕਿਸੇ ਅਜੇ ਤੱਕ ਨਹੀਂ ਪਹੁੰਚਿਆ। ਤੇ
ਤੁਹਾਡੇ ਵੱਲੋਂ ਕੁਝ ਦਿਨ ਪਹਿਲਾਂ ਧਰਨਾ ਵੀ ਲਾਇਆ ਗਿਆ ਸੀ।
ਹਾਂਜੀ, ਸਾਡੇ ਵੱਲੋਂ ਜਿਹੜਾ ਧਰਨਾ ਅਸੀਂ ਲਾਉਣਾ ਨਹੀਂ ਸੀ ਚਾਹੁੰਦੇ ਹਰੀਕੇ ਹੈਡ ਤੇ, ਪਰ ਪਹਿਲੋਂ ਅਸੀਂ ਸਾਡੇ ਕੁਝ ਬੰਦੇ ਜਾ ਕੇ, ਸਾਡੇ ਕਿਸਾਨ ਆਗੂ ਜਿੱਦਾਂ ਇੱਥੋਂ ਦੇ ਲੋਕਲ, ਉਹ ਜਾ ਕੇ ਕਹਿੰਦੇ ਰਹੇ ਆ, ਪਰ ਉਹਨਾਂ ਨੇ ਨਹੀਂ ਸੁਣਵਾਈ ਕੀਤੀ। ਹਾਰ ਕੇ ਫਿਰ ਸਾਡੀ ਸਾਰੀ ਸੰਗਤ ਨੂੰ ਜਦੋਂ ਉਹਨੇ ਕਿਹਾ ਮਰਦੀ ਨਹੀਂ ਕੀ ਕਰਦੀ, ਉਹ ਗੱਲ ਆ ਵੀ ਮੁੜ ਕੇ ਧਰਨਾ ਲਾਉਣਾ ਪਿਆ ਸਾਨੂੰ। ਉੱਥੇ ਧਰਨਾ ਲਾ ਕੇ ਅਸੀਂ ਜਿਹੜੇ ਉਹ ਹੈੱਡ ਤੋਂ ਜਿਹੜੇ ਆ ਆਪਣੇ ਉਹਨੂੰ ਤਾਂ ਫੱਟੇ ਜਿਹੜੇ ਉਹ ਬੰਦ ਕਰਦੇ ਆ, ਉਹਨਾਂ ਨੂੰ ਚੁਕਾਇਆ ਤੇ ਕੁਛ ਪਾਣੀ ਦੀ ਜਿਹੜੀ ਆ ਥੋੜ੍ਹੀ ਜਿਹੀ ਮਤਲਬ ਫੁੱਟ ਕੁ ਪਾਣੀ ਸਵੇਰੇ ਲੱਥਾ, ਪਰ ਹੁਣ ਦੁਬਾਰਾ ਫਿਰ ਉਹਨਾਂ ਨੇ ਬੰਦ ਕਰਤੇ ਆ ਲੱਗਦੇ, ਤੇ ਪਾਣੀ ਫਿਰ ਉਹ ਦੇਖ ਲਓ ਚੜ੍ਹਨ ਲੱਗ ਪਿਆ। ਜੇਕਰ ਉਹ ਸਹੀ ਤਰੀਕੇ ਨਾਲ ਉਹਨੂੰ ਉੱਥੋਂ ਪਾਣੀ ਨੂੰ ਹਰੀਕਿਆਂ ਤੋਂ ਰਿਲੀਜ਼ ਨਹੀਂ ਕਰਦੇ ਤਾਂ ਫਿਰ ਇਹ ਆਉਣ ਵਾਲੇ, ਹੁਣ ਬਿਆਸ ਤੋਂ ਪਿੱਛੋਂ ਵੀ ਪਾਣੀ ਛੱਡਤਾ ਉਹਨਾਂ ਨੇ ਡੈਮ ਤੋਂ, ਤੇ ਇਹ ਆਉਣ ਵਾਲੇ ਦੋ ਚੌਂ ਦਿਨਾਂ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਮੰਜ਼ਰ ਜਿਹੜਾ ਇਹ ਦੁਬਾਰਾ ਲੱਗਦਾ ਵੀ ਇਹ ਸਰਕਾਰਾਂ ਵਿਖਾ ਕੇ ਹਟਣਗੀਆਂ।
ਪ੍ਰਸ਼ਾਸਨ ਜਿਹੜਾ ਵਾ ਇੱਥੇ ਆ ਰਿਹਾ ਵਾ ਜਾਂ ਨਹੀਂ ਆ ਰਿਹਾ ਹੁਣ?
ਕੋਈ ਨਹੀਂ ਇੱਥੇ ਆਇਆ ਜੀ, ਨਾ ਕੋਈ ਇੱਥੋਂ ਦਾ ਜਿਹੜਾ ਐਮ ਐਲ ਏ ਜਿੱਤਿਆ ਕੋਈ ਉਹ ਵੜਿਆ, ਨਾ ਕੋਈ ਇੱਥੋਂ ਦਾ ਹਲਕਾ ਇੰਚਾਰਜ ਆ ਜਿਹੜਾ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ ਦਾ, ਉਹ ਕੋਈ ਨਹੀਂ, ਸਿਰਫ ਬਿਆਨ ਖਬਰਾਂ 'ਚ ਦਿੰਦੇ ਆ।
ਕਹਾਣੀ ਇਹ ਆ ਵੀ ਜਦੋਂ ਇਹ ਮਰ ਜਾਂਦੇ ਆ ਨਾ ਸਾਡੇ ਲੋਕ, ਉਦੋਂ ਉਹ ਮਰੇ ਦੇ ਘਿਓ, ਉਹਨੂੰ ਕਹਿੰਦੇ ਨਾ ਜਿਵੇਂ ਸਿਆਣੇ ਵੀ ਮਰੇ ਬੰਦੇ ਦੇ ਘਿਓ ਮੂੰਹ 'ਚ ਘਿਓ ਪਾਉਣ ਦਾ ਕੀ ਫਾਇਦਾ, ਉਦੋਂ ਆਉਂਦੇ ਆ ਆਪਦੀਆਂ ਸਿਆਸਤਾਂ ਚਮਕਾਉਣ, ਉਦੋਂ ਸਾਰੇ ਹੀ ਆ ਜਾਣਗੇ, ਪਰ ਹੁਣ ਕੋਈ ਨਹੀਂ ਆਉਂਦਾ। ਹੁਣ ਆ ਲੋਕ ਆਪਦੀ ਰਾਖੀ ਆਪ ਹੀ ਕਰਦੇ ਪਏ ਆ। ਜਿਸ ਤਰ੍ਹਾਂ ਬੱਸ 'ਚ ਲਿਖਿਆ ਹੁੰਦਾ ਨਾ, ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਆ, ਤੇ ਇੱਥੇ ਵੀ ਮੇਰੇ ਹਿਸਾਬ 'ਚ ਵੀ ਇਹ ਬੰਨਾਂ ਤੇ ਲਿਖ ਦੇਣਾ ਚਾਹੀਦਾ ਸਰਕਾਰ ਨੂੰ ਵੀ ਤੁਸੀਂ ਆਪਦੀ ਜ਼ਿੰਦਗੀ ਦੇ ਜਾਨ ਮਾਲ ਦੇ ਆਪ ਜਿਹੜੇ ਹੈਗੇ ਆ ਜ਼ਿੰਮੇਵਾਰ ਆ, ਸਰਕਾਰ ਤੁਸੀਂ ਇੱਥੋਂ ਦੇ ਰਹਿਣ ਵਾਲੇ ਨਹੀਂ ਗੇ ਹੈਗੇ ਪੰਜਾਬ ਦੇ, ਤੇ ਇਸ ਕਰਕੇ ਸਰਕਾਰ ਤੁਹਾਡਾ ਕੁਝ ਨਹੀਂ ਕਰ ਸਕਦੀ। ਦੂਜੀ ਇਹ ਆ ਜਿਹੜੀ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਆ, ਇੱਕ ਅਸੀਂ ਸੋਚਦੇ ਆ ਵੀ ਇਹ ਕੀ ਕਰਦੇ ਆ ਵੀ ਇਹ ਮਾਰ ਕੇ ਖੁਸ਼ ਆ, ਠੀਕ ਆ ਨਾ, ਪਹਿਲੋਂ ਮਾਰ ਲੈਂਦੇ ਆ ਆਹ ਏਰੀਆ ਦਵਾਬੇ ਵਾਲਾ, ਹਰੀਕਾ ਹੈਡ ਤੋਂ ਉੱਪਰਲਾ, ਉਸ ਤੋਂ ਬਾਅਦ ਜਦੋਂ ਇਹ ਮਰ ਜਾਂਦੇ ਆ ਫਿਰ ਇਹ ਮਾਰ ਦਿੰਦੇ ਥੱਲੜਲਾ।
ਹੂੰ
ਕਹਾਣੀ ਕੀ ਆ ਕਿ ਉਹਦੇ ਜਿਹੜੇ ਆ ਪੈਸਿਆਂ ਦੇ ਪੈਸਿਆਂ ਦੇ ਜਿਹੜੇ ਆ ਪ੍ਰੋਜੈਕਟ, ਉਹ ਪੈਸਿਆਂ ਦੀ ਜਿਹੜੀ ਇਹਨਾਂ ਨੂੰ ਇਹਨਾਂ ਨੇ ਉਹਦੇ ਉਹ ਪਾਸ ਕਰਨੇ ਹੁੰਦੇ ਆ ਵੀ ਆ ਇੰਨੇ ਏਕੜ ਜ਼ਮੀਨ ਫਸਲ ਮਰ ਗਈ ਆ, ਤੇ ਉਹ ਜਿਹੜੀ ਫਸਲ ਦਾ ਜਿਹੜਾ ਮੁਆਵਜ਼ਾ ਮਿਲਣਾ ਸਰਕਾਰ ਆਪਣੇ ਕਿਸਾਨਾਂ ਨੂੰ ਨਹੀਂ ਮਿਲਣਾ, ਉਹ ਇਹਨਾਂ ਸਰਕਾਰੀ ਇਹਨਾਂ ਐਮ ਐਲ ਏਆਂ ਦੇ ਇਹਨਾਂ ਲੀਡਰਾਂ ਦੇ ਜੇਬਾਂ 'ਚ ਜਾਣਾ। ਜੇ ਲੋਕ
ਪ੍ਰਸ਼ਾਸਨ ਤਾਂ ਕਹਿ ਰਿਹਾ ਵਾ ਵੀ ਇਹ ਕਿਸਾਨਾਂ ਵੱਲੋਂ ਜਿਹੜੀ ਇੱਕ ਜ਼ਮੀਨ ਕਬਜ਼ਾ ਕੀਤੀ ਹੈ, ਦਰਿਆ ਦੀ ਪੈਲੀ ਆ।
ਇਹੋ ਹੀ ਤਾਂ ਸਭ ਤੋਂ ਵੱਡਾ ਵਹਿਮ ਹੈ ਇਹਨਾਂ ਦਾ। ਇਹਨਾਂ ਨੂੰ ਜਦੋਂ ਵੋਟਾਂ ਲੈਣ ਆਉਂਦੇ ਆ, ਕੀ ਗੱਲ ਉਦੋਂ ਇਹਨਾਂ ਦੀਆਂ ਵੋਟਾਂ ਨੂੰ ਫਿਰ ਕਿਉਂ ਗੱਡੀਆਂ ਨੂੰ ਪਾਉਂਦੇ ਆ? ਉਹ ਉਦੋਂ ਕੀ ਗੱਲ, ਹੁਣ ਜਦੋਂ ਬਣ ਜਾਂਦੇ ਉਦੋਂ ਬਾਅਦ ਕਹਿ ਦਿੰਦੇ ਵੀ ਇਸ ਇਹ ਕਿੱਦਾਂ ਮਾਲਕੀ ਆ, ਇਹ ਮਾਲਕ ਆ। ਜਦੋਂ ਤੋਂ ਪਾਕਿਸਤਾਨ ਆਜ਼ਾਦ ਹੋਇਆ ਉਦੋਂ ਤੋਂ ਆ ਕੇ ਲੋਕ ਬੈਠੇ ਆ ਇੱਥੇ, ਤੇ ਵੀਹ ਪੱਚੀ ਪਿੰਡ ਜਿਹੜੇ ਉਹਨਾਂ ਦੀ ਜ਼ਮੀਨ ਆ ਇਸ ਗੱਟੇ ਦੇ ਵਿੱਚ, ਤੇ ਇਹ ਇਕੱਲੇ ਇਹਨਾਂ ਦਾ ਨੁਕਸਾਨ ਨਹੀਂ ਨਾ ਹੁੰਦਾ, ਇਹ ਬੰਨ ਦੇ ਨਾਲ ਸਾਡੇ ਘੱਟੋ ਘੱਟ ਪੰਜਾਹ ਪਿੰਡ ਆ ਸੁਲਤਾਨਪੁਰ ਹਲਕੇ ਦੇ ਜਿਨ੍ਹਾਂ ਦੀ ਜ਼ਮੀਨ ਬਿਆਸ ਦਰਿਆ ਦੇ ਨਾਲ ਲੱਗਦੀ ਆ, ਤੇ ਮਾਲਕੀ ਜ਼ਮੀਨ ਆ ਇਹ, ਇਹ ਕੋਈ ਕਿਸੇ ਦੀ ਜ਼ਮੀਨ 'ਚ ਨਹੀਂ ਬੈਠੇ। ਇਹ ਤਾਂ ਐਵੇਂ ਉਹਨੇ ਕਿਹਾ ਜਦੋਂ ਜਾਂਦੇ ਆ ਤੇ ਉਦੋਂ ਗੱਲਾਂ ਕਰ ਦਿੰਦੇ ਆ ਵੀ ਲੋਕ ਦਰਿਆ ਦੀ ਪੈਲੀ 'ਚ ਬੈਠੇ ਆ, ਕੋਈ ਦਰਿਆ ਦੀ ਪੈਲੀ ਨਹੀਂ ਗੀ। ਇੱਥੋਂ ਦੀਆਂ ਗਰਦੌਰੀਆਂ ਫਿਰ ਇਹ ਮੁਆਵਜ਼ਾ ਕਾਹਦਾ ਦਿੰਦੇ ਆ? ਮੁਆਵਜ਼ਾ ਤਾਂ ਮਾਲਕ ਨੂੰ ਹੀ ਮਿਲਦਾ ਨਾ, ਫਿਰ ਮੁਆਵਜ਼ਾ ਹਰ ਵਾਰੀ ਪਾਸ ਕਿਉਂ ਕਰ ਦਿੰਦੇ ਆ? ਵੀ ਜੇ ਜੇ ਸਰਕਾਰੀ ਆ।
ਇੱਕ ਗੱਲ ਹੋਰ ਦੱਸੋ, ਤੁਸੀਂ ਕਹਿੰਦੇ ਪਏ ਆਰਜੀ ਬੰਨ, ਆਰਜੀ ਬੰਨ ਕੀ ਹੁੰਦਾ ਵਾ?
ਆਰਜੀ ਬੰਨ ਇਹ ਆ, ਉਹ ਧੁੱਸੀ ਬੰਨ ਆ ਜਿਹੜਾ ਮੇਨ ਇਹਨਾਂ ਨੇ ਬਣਾਇਆ, ਠੀਕ ਆ।
ਹੂੰ
ਉਦੋਂ ਉਹ ਕਿਸੇ ਕਾਰਨਾਂ ਕਰਕੇ ਪਤਾ ਨਹੀਂ ਕੀ ਕਾਰਨ ਉਹ ਬੰਨ ਥੋੜਾ ਜਿਹਾ ਪਰਲੀ ਸਾਈਡ ਲੱਗ ਗਿਆ, ਠੀਕ ਆ, ਉਹਨੂੰ ਇਹ ਧੁੱਸੀ ਬੰਨ ਪੱਕਾ ਗਿਣਦੇ ਆ।
ਹੂੰ ਹੂੰ
ਤੇ ਇਧਰਲੇ ਬੰਨੇ ਜਿਵੇਂ ਆ ਇਹ ਆਰਜੀ ਬੰਨ, ਜਿਹੜੇ ਲੋਕ ਹਜ਼ਾਰਾਂ ਏਕੜ ਜ਼ਮੀਨ ਆ ਇਹਦੇ ਉੱਤੇ ਆਪਦੇ ਪੈਸੇ ਨਾਲ ਬੰਨ ਲਾਇਆ ਗਿਆ, ਉਹਨੂੰ ਆਰਜੀ ਬੰਨ ਕਿਹਾ ਜਾਂਦਾ। ਉਹ ਸਰਕਾਰੀ ਬੰਨ ਕਹਿ ਦਿੰਦੇ ਆ, ਉਹ ਸਰਕਾਰ ਨੇ ਲਾਇਆ, ਇਹ ਲੋਕਾਂ ਨੇ ਆਪ ਲਾਏ ਆ ਬੰਨ। ਤੇ ਪਰ ਇਹ ਬੰਨ ਲਾਉਣ ਦਾ ਕਰਕੇ ਅੱਜ ਅੱਜ ਅਜੇ ਫਸਲ ਬਚੀ ਹੋਈ ਆ। ਜੇਕਰ ਇਹ ਬੰਨ ਨਾ ਲੱਗੇ ਹੁੰਦੇ ਤੇ ਇਹ ਅੱਜ ਦਸ ਦਿਨ ਪਹਿਲੋਂ ਫਸਲਾਂ ਮਰ ਜਾਣੀਆਂ ਸੀਗੀਆਂ।
ਸਰਕਾਰ ਤਾਂ ਉਹੀ ਮੰਨੂਗੀ ਜਿਹੜੀ ਚੀਜ਼ ਉਹਨਾਂ ਨੇ ਬਣਾਈ, ਉਹ ਆਪਣੇ ਬੰਨਾਂ ਦੀ ਰਾਖੀ ਕਰੂਗੀ।
ਆਪਣਿਆਂ ਦੇ ਇਹ ਇਹ ਬੇਗਾਨੇ ਆ ਲੋਕ, ਉਹ ਉਹ ਮੰਨਦੇ ਆ ਆਪਾਂ ਵੀ ਉਹ ਆਪ ਮੰਨੂ ਸਰਕਾਰ ਵੀ ਸਾਡੇ ਸਰਕਾਰੀ, ਪਰ ਇਹ ਉਹਨੇ ਕਿਹਾ ਭਾਵੇਂ ਕਿਤੋਂ ਦਾ ਵੀ ਹੋਵੇ ਹਾਂ, ਕੋਈ ਜਾਨ ਬਚਾਉਣਾ ਤਾਂ ਇਨਸਾਨੀਅਤ ਦਾ ਫਰਜ਼ ਆ ਨਾ। ਇਹ ਤਾਂ ਲੋਕਾਂ ਦੇ ਬੱਚੇ ਇੱਥੇ ਚ ਪੈਦਾ ਹੋਇਆ, ਵੱਡੇ ਹੋਏ ਆ, ਇੱਥੋਂ ਇੱਥੋਂ ਹੀ ਪੜ੍ਹਦੇ ਲਿਖਦੇ, ਇੱਥੇ ਸਕੂਲ ਆ ਅੰਦਰ। ਇਹ ਫਿਰ ਸਕੂਲ ਕਿਉਂ ਦਿੱਤੇ ਇਹਨਾਂ ਨੂੰ? ਜੇ ਮੰਨ ਲਓ ਇਹ ਦਰਿਆ ਦੇ ਵਿੱਚ ਸਕੂਲ ਕਿਉਂ ਬਣਾਤੇ ਇਹਨਾਂ ਨੇ? ਸਰਕਾਰੀ ਅਦਾਰਾ ਕਿੱਦਾਂ ਬਣਾਤਾ? ਜੇ ਉਦੋਂ ਇਹ ਗੱਲ ਕਹਿੰਦੇ ਆ ਵੀ ਇਹ ਸਰਕਾਰ ਇਹ ਕਬਜ਼ਾ ਕੀਤੇ ਇਹਨਾਂ ਨੇ, ਤੇ ਫਿਰ ਇਹਨਾਂ ਨੇ ਇਹ ਇਹਨਾਂ ਲਈ ਸਕੂਲ ਕਿਉਂ ਦਿੱਤੇ ਆ? ਆਹ ਪੁਲ ਕਿਉਂ ਬਣਾਤਾ? ਜੇ ਮੰਨ ਲਓ ਇਹ ਸਰਕਾਰ ਇਹ ਹੈਗੇ ਹੀ ਨਹੀਂਗੇ ਇਹ ਮਤਲਬ ਇਹਦੇ ਮਾਲਕ, ਤੇ ਫਿਰ ਆ ਕਰੋੜਾਂ ਰੁਪਈਆਂ ਦਾ ਆ ਪੁਲ ਨੂੰ ਸਾਲ ਦੋ ਤਿੰਨ ਸਾਲ ਹੋਏ ਬਣੇ ਨੂੰ। ਇੱਥੇ ਪਹਿਲੋਂ ਬੇੜੀਆਂ ਵਾਲਾ ਪੁਲ ਸੀਗਾ, ਫਿਰ ਇਹ ਕਿਉਂ ਦੇਤਾ? ਇਹ ਕੁਛ ਨਹੀਂ ਜੀ, ਇਹ ਸਾਰਾ ਕੁਛ ਖਾਣ ਦਾ ਢਕਵੰਜ ਆ। ਪਹਿਲੋਂ ਇਹ ਮਾਰਦੇ ਆ, ਮਾਰ ਕੇ ਉਹਦੇ ਵਿੱਚੋਂ ਇਹਨਾਂ ਨੇ ਪੈਸੇ ਖਾਣੇ ਹੁੰਦੇ ਆ, ਜੋ ਮੈਂ ਸੋਚਦਾ, ਮੇਰੇ ਨਿੱਜੀ ਸੋਚ ਆ। ਨਹੀਂ ਤਾਂ ਪਾਣੀ ਉੱਤੋਂ ਆਉਂਦਾ ਤੇ ਹਰੀਕਿਆਂ ਤੋਂ ਰਿਲੀਜ਼ ਕਰ ਦੇਣ ਉਸੇ ਹਿਸਾਬ ਨਾਲ, ਨਾ ਅਗਲੇ ਮਰਨ ਨਾ ਅਸੀਂ ਮਰੀਏ। ਪਰ ਇਹ ਕਿਸਾਨਾਂ ਨੂੰ, ਸਾਡੇ ਕਿਸਾਨ ਭੋਲੇ ਆ, ਠੀਕ ਆ, ਜਿਹੜਾ ਲੀਡਰ ਆਉਂਦਾ ਉਹਨਾਂ ਨੂੰ ਮਗਰ ਲਾ ਲੈਂਦਾ। ਬੜੇ ਸਿੱਧੇ ਸਾਦੇ ਲੋਕ ਆ ਸਾਡੇ, ਠੀਕ ਆ। ਇੱਥੇ ਕੀ ਕਰਦੇ ਆ, ਤੁਸੀਂ ਪਿਛਲੀ ਵਾਰੀ ਵੇਖਿਆ ਹੋਣਾ, ਐਮ ਐਲ ਏ ਜਿਹੜਾ ਇੱਥੋਂ ਦਾ, ਠੀਕ ਆ, ਉਹਨੇ ਜਦੋਂ ਹੋ ਗਿਆ ਉਦੋਂ ਆਇਆ ਜੀ, ਇਦਾਂ ਕਰ ਦੂੰ, ਉਦਾਂ ਕਰ ਦੂੰ, ਉਹ ਦੇ ਦੂੰ, ਆਹ ਦੇ ਦੂੰ। ਕੀ ਗੱਲ ਹੁਣ, ਕੀ ਗੱਲ ਆ? ਇਹ ਇਹ ਵੇਂਦੇ ਆ ਵੀ ਪਹਿਲੋਂ ਮਤਲਬ ਇੱਕ ਵਾਰ ਮਰ ਜਾਣ, ਮਰਿਆਂ ਨੂੰ ਮੂੰਹ 'ਚ ਪਾਣੀ ਪਾਵਾਂਗੇ ਤੇ ਲੋਕ ਸ਼ਾਬਾਸ਼ੇ ਦੇਣਗੇ, ਤਰਸ ਖਾਣਗੇ ਵੀ ਯਾਰ ਵਾਕਿਆ ਬੜੀ ਬੰਦਾ ਸੇਵਾ ਕਰਦਾ ਪਿਆ। ਹੁਣ ਆ ਜਾਣ।
ਇਹ ਮੰਡ ਖੇਤਰ ਕਦੋਂ ਤੋਂ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ?
ਇਹ ਜਦੋਂ ਤੋਂ ਇਹ ਮਤਲਬ ਪੈਲੀਆਂ ਲਾਟ ਹੋਈਆਂ, ਪਾਕਿਸਤਾਨ ਜਦੋਂ ਤੋਂ ਆਜ਼ਾਦ ਹੋਇਆ ਉਦੋਂ ਦੇ ਲੋਕ ਬੈਠੇ ਆ। ਇਹ ਹਰ ਸਾਲ ਕਿਤੇ ਵੀਹ ਪਰਸੈਂਟ ਮਾਰ ਝੱਲਦੇ ਆ, ਕਿਤੇ ਪੰਜਾਹ, ਕਿਤੇ ਸੌ ਵੀ ਹੋ ਜਾਂਦੀ ਆ। ਤੇ ਪਰ ਨਲਾਇਕੀ ਜਿਹੜੀ ਆ ਇਹ ਸਰਕਾਰਾਂ ਦੀ ਆ, ਠੀਕ ਆ। ਇਸੇ ਚੀਜ਼ ਨੂੰ ਸਹੀ ਤਰੀਕੇ ਨਾਲ ਇੱਕ ਨਹਿਰੀ ਰੂਪ ਦਿੱਤਾ ਜਾਵੇ ਇਹ ਬਿਆਸ ਦਰਿਆ ਨੂੰ। ਹੁਣ ਰਾਜਸਥਾਨ ਨੂੰ ਦੋ ਨਹਿਰਾਂ ਜਾਂਦੀਆਂ ਹਰੀਕਿਆਂ ਤੋਂ, ਕਦੇ ਨਹਿਰ ਟੁੱਟੀ ਵੇਖੀ? ਪਾਣੀ ਵਧਿਆ ਹੋਵੇ, ਘਟਿਆ ਹੋਵੇ, ਪਾਣੀ ਤਾਂ ਵਗਦਾ ਹੀ ਆ ਨਾ। ਤੇ ਇਹ ਕਿੱਡੀ ਕੁ ਗੱਲ ਆ, ਸੌ ਕਿਲੋਮੀਟਰ ਦਾ ਹੋਊਗਾ ਸਾਰਾ ਏਰੀਆ ਪੰਜਾਬ 'ਚ, ਦੋ ਸੌ ਕਿਲੋਮੀਟਰ ਲੱਗਦਾ ਹੋਊਗਾ, ਤੇ ਇਹਨੂੰ ਨਹਿਰੀ ਰੂਪ ਦੇ ਕੇ ਹਰੀਕਿਆਂ ਤੱਕ ਲਿਆਉਣਾ, ਉਦੋਂ ਗਾਂਹ ਮੁੜ ਕੇ ਫਿਰ ਗਾਂਹ ਨਹਿਰਾਂ ਹੈਗੀਆਂ, ਉਸ ਹਿਸਾਬ ਨਾਲ ਪਾਣੀ ਛੱਡੀ ਜਾਣਾ, ਲੋਕ ਬਚ ਜਾਣ ਜਿੰਨਾ ਮੁਆਵਜ਼ਾ। ਕਿਉਂਕਿ ਗੱਲ ਮੁੱਕਦੀ ਇਹ ਆ ਜੀ ਕਿ ਇਹਨਾਂ ਦੇ ਆਪਦੇ ਢਿੱਡ ਨਹੀਂ ਭਰਦੇ। ਕੋਈ ਮਰੇ ਕੋਈ ਜੀਵੇ, ਖੁਸਰਾ ਘੋਲ ਪਤਾਸੇ ਪੀਵੇ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂਗਾ। ਇਹਨਾਂ ਨੂੰ ਮਤਲਬ ਆ ਤਾਂ ਸਿਰਫ ਆਪਣੇ ਪੈਸੇ ਨਾਲ, ਆਪਣੀ ਵੋਟ ਨਾਲ, ਲੋਕਾਂ ਨਾਲ ਮਤਲਬ ਨਹੀਂਗਾ ਇਹਨਾਂ ਨੂੰ।
ਇਸ ਵਕਤ ਜਿਹੜੀ ਆ ਕੋਈ ਜ਼ਮੀਨ ਦੀ ਫਸਲ ਜਿਹੜੀ ਆ ਨੁਕਸਾਨੀ ਗਈ ਆ ਜਾਂ ਨੁਕਸਾਨੀ ਜਾਏਗੀ ਜਾਂ ਨੁਕਸਾਨ ਹੋਵੇਗਾ?
ਵੇਖੋ, ਨੁਕਸਾਨ ਕਈ ਥਾਵਾਂ ਤੇ ਹੋ ਗਿਆ, ਠੀਕ ਆ। ਹੁਣ ਕਿਉਂਕਿ ਜਿੱਧਰ ਇਹ ਬੰਨ ਨਹੀਂ ਸੀ, ਉਹ ਸਾਹਮਣੇ ਤੁਸੀਂ ਕੈਮਰੇ ਦੇ ਦਿਖਾਇਆ ਜੇ ਸਾਰੀ ਸੰਗਤ ਨੂੰ, ਉਧਰ ਝੋਨਾ ਲੱਗਾ, ਝੋਨਾ ਡੁੱਬਾ ਪਿਆ। ਪਰ ਅਜੇ ਵੀ ਹਜ਼ਾਰਾਂ ਏਕੜ ਬਚ ਸਕਦਾ ਜੇ ਸਰਕਾਰ ਚਾਹਵੇ, ਉਹਦੇ ਲਈ ਬਚ ਸਕਦਾ। ਅਗਲੇ ਵੀ ਅਜੇ ਇਹਨਾਂ ਮਾਰਨੇ ਆ, ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਬੈਠੇ ਨਾ ਮਾਝੇ 'ਚ ਸਾਡੇ ਭਰਾ ਕਿਸਾਨ ਆ, ਜੇ ਇਹਨਾਂ ਨੇ ਉਹ ਡੋਬਣੇ ਆ।
ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ?
ਇਹ ਹਰ ਵਾਰੀ ਇਦਾਂ ਡੋਬਦੇ ਆ, ਪਹਿਲੋਂ ਸਾਨੂੰ ਡੋਬਦੇ ਆ। ਪਿਛਲੀ ਵਾਰਾਂ ਦਾ ਇਤਿਹਾਸ ਕੱਢ ਲਓ, ਉਦੋਂ ਪਿਛਲੀ ਵਾਰ ਪਹਿਲੋਂ ਇਹਨਾਂ ਨੇ ਪਾਣੀ ਨਹੀਂ ਛੱਡਣਾ, ਸਾਡੇ ਕੋਲ ਪਹੁੰਚਿਆ ਨਹੀਂ, ਪਹੁੰਚਿਆ ਨਹੀਂ ਜੇ, ਤੇ ਮੁੜ ਕੇ ਕਿੱਦਾਂ ਪਹੁੰਚ ਜਾਂਦਾ? ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਝੋਨੇ ਖਤਮ ਹੋ ਗਏ ਆ, ਫਿਰ ਇਹ ਦਰ ਚੁੱਕ ਦਿੰਦੇ ਆ ਹਰੀਕਿਆਂ ਤੋਂ। ਤੇ ਜੇ ਪਹਿਲੋਂ ਹੀ ਰਿਲੀਜ਼ ਤਰੀਕੇ ਨਾਲ, ਅਸੀਂ ਪਰਸੋਂ ਧਰਨਾ ਲਾਇਆ, ਠੀਕ ਆ, ਇਹਨਾਂ ਇੱਕ ਦਰ ਚਲਾਇਆ ਸੀ, ਦੋ ਚੱਲਦੇ ਸੀ ਉੱਥੇ, ਅਸੀਂ ਧਰਨਾ ਦਿੱਤਾ, ਠੀਕ ਆ। ਉੱਥੋਂ ਦਾ ਐਸ ਡੀ ਓ ਆਇਆ ਇਸ ਮਹਿਕਮੇ ਨਾਲ ਸੰਬੰਧਿਤ, ਉਹਨੂੰ ਪਤਾ ਹੀ ਨਹੀਂ ਕੁਛ ਵੀ ਕਿੰਨੇ ਕਿਊਸਕ ਪਾਣੀ ਉੱਪਰੋਂ ਛੱਡਿਆ, ਕਿੰਨੇ ਕਿਊਸਕ ਪਾਣੀ ਇੱਥੇ ਆ ਗਿਆ, ਕਿੰਨਾ ਮੈਂ ਮਤਲਬ ਸਾਡੇ ਕਿਸਾਨ ਦੱਸ ਰਹੇ ਆ, ਜਿਨ੍ਹਾਂ ਨੂੰ ਇਹ ਕਹਿੰਦੇ ਅਨਪੜ੍ਹ ਆ, ਇਹ ਗਵਾਰ ਆ, ਇਹ ਉਹ ਦੱਸ ਰਹੇ ਆ। ਇਹ ਇਹ ਪੜ੍ਹੇ ਲਿਖੇ ਬਾਊਆਂ ਨੂੰ ਤਾਂ ਪਤਾ ਹੀ ਨਹੀਂਗਾ। ਇਹ ਹਰ ਵਾਰੀ ਇਹਦਾ ਇਸ ਚੀਜ਼ ਦਾ ਬੇਸ਼ੱਕ ਪਿਛਲੇ ਪੰਜਾਂ ਸੱਤਾਂ ਸਾਲਾਂ ਦੇ ਰਿਕਾਰਡ ਕਢਾ ਲਓ, ਪਹਿਲੋਂ ਇਹਨਾਂ ਨੇ ਦੁਆਬਾ ਏਰੀਆ ਮਾਰਨਾ, ਜਦੋਂ ਇਹ ਮਰ ਗਏ ਉਸ ਤੋਂ ਬਾਅਦ ਇਹਨਾਂ ਨੇ ਹੜ੍ਹ ਚੁੱਕਦੇ ਨੇ ਉੱਥੋਂ ਤੇ ਅਗਲੇ ਮਾਰਦੇ ਨੇ ਆ। ਇਹ ਹਰ ਸਾਲ ਦੀ ਕਹਾਣੀ ਆ, ਨਵੀਂ ਨਹੀਂ। ਤੇ ਇੱਥੇ ਆ ਦੋ ਤਿੰਨ ਲੀਡਰ ਜੇ ਸਾਡੇ ਤੁਰੇ ਫਿਰਦੇ ਆ, ਠੀਕ ਆ, ਇਹਨਾਂ ਨੂੰ ਆਪਦੇ ਨਾਲ ਮਤਲਬ ਆ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਤੇ ਸਾਡੇ ਲੋਕ ਭੋਲੇ ਆ ਇੱਥੋਂ ਦੇ, ਇਹ ਇਹਨਾਂ ਦੇ ਮਗਰ ਲੱਗ ਲੱਗ ਸਟੋਰੀਆਂ ਪਾਉਂਦੇ ਇਹਨਾਂ ਨਾਲ। ਤੇ ਮੈਨੂੰ ਤੇ ਆਪ ਵੇਖ ਕੇ ਦੁੱਖ ਹੁੰਦਾ ਵੀ ਜਿੰਨਾ ਚਿਰ ਉਹਨਾਂ ਸਾਡੇ ਭੈਣ ਭਰਾ ਹੀ ਆ, ਸਾਨੂੰ ਦੁੱਖ ਆ ਇਹਨਾਂ ਦਾ, ਨਹੀਂ ਤਾਂ ਆਪਾਂ ਨੂੰ ਇਸ ਗਰਮੀ 'ਚ ਇੱਥੇ ਖਲੋਣ ਦਾ ਕੀ, ਕਿੰਨੀ ਗਰਮੀ ਆ, ਕਿੰਨਾ ਹੁਮਸ ਆ, ਹਨਾ। ਆਪਾਂ ਵੀ ਕਿਤੇ ਏਸੀ 'ਚ ਬਹਿ ਸਕਦੇ ਹਾਂ ਤੇ ਪਰ ਨਹੀਂ, ਸਾਨੂੰ ਆਪਣੇ ਇਹ ਇਹ ਲੋਕਾਂ ਨਾਲ ਪਿਆਰ ਆ, ਨਹੀਂ ਰਹਿ ਸਕਦੇ ਅਸੀਂ। ਪਰ ਉਹ ਜਿਹੜੇ ਲੀਡਰ ਆ ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ, ਕੁਛ ਨਾ ਕੁਛ ਸਰਕਾਰ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਆ ਤੇ ਇਹਨੂੰ ਜਿਹੜੀ ਅਣਹੋਣੀ ਹੋਣ ਤੋਂ ਬਚਾਈ ਜਾ ਸਕਦੀ ਆ ਜੇਕਰ ਇਹ ਚਾਹਣ ਤੇ।
ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਖਤਰੇ ਤੋਂ ਬਾਰ-ਬਾਰ ਪ੍ਰਸ਼ਾਸਨ ਨੂੰ ਅਗਾਹ ਜ਼ਰੂਰ ਕੀਤਾ ਜਾ ਰਿਹਾ ਵਾ ਤੇ ਆਉਣ ਵਾਲੇ ਨੁਕਸਾਨ ਨੂੰ ਜਿਹੜਾ ਬਚਾਇਆ ਜਾ ਸਕਦਾ ਹੈ। ਇਹਨਾਂ ਨੂੰ ਡਰ ਇਹ ਸਤਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਵਾ ਪਾਣੀ ਦਾ ਪੱਧਰ ਹੋਰ ਨਾ ਵੱਧ ਜਾਵੇ ਤੇ ਨੁਕਸਾਨ ਜਿਹੜਾ ਵੱਡਾ ਨਾ ਹੋ ਜਾਵੇ। ਹੋਰ ਗੱਲਬਾਤ ਕਰ ਲੈਂਦੇ ਆ। ਤੁਹਾਡਾ ਕੀ ਨਾਮ ਹੈ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਬਾਊਪੁਰੇ।
ਹੁਣ ਦੇ ਕੀ ਹਾਲਾਤ ਨੇ ਤੁਹਾਡੇ ਪਿੰਡਾਂ ਦੇ?
ਹਾਲਾਤ ਬਿਲਕੁਲ ਬਹੁਤ ਮਾੜੇ ਹੋਏ ਜੀ, ਖਤਰੇ ਨਿਸ਼ਾਨ ਤੇ ਪਾਣੀ ਪਹੁੰਚਿਆ ਪਿਆ। ਪਿੱਛੋਂ ਪਾਣੀ ਜਿਹੜਾ ਲਗਾਤਾਰ ਹੀ ਆ ਰਿਹਾ ਵਾ ਤੇ ਹੁਣ ਪਾਣੀ ਦਰਿਆ 'ਚ ਕੱਲ੍ਹ ਪਰਸੋਂ ਘਟਿਆ ਸੀ ਕਿਉਂਕਿ ਧਰਨਾ ਦਿੱਤਾ ਸੀ ਤੇ ਥੋੜ੍ਹਾ ਥੋੜ੍ਹਾ ਪਾਣੀ ਫਰਕ ਪਿਆ ਹੈ, ਪਰ ਹੁਣ ਫੇਰ ਸਵੇਰ ਤੋਂ ਪਾਣੀ ਵਧਣਾ ਸ਼ੁਰੂ ਹੋ ਗਿਆ। ਜਿਹੜਾ ਖਬਰ ਆ ਰਹੀ ਵੀ ਪੰਜ ਵਜੇ ਗੇਟ ਛੱਡਣੇ ਆ, ਉਹ ਪੰਜ ਵਜੇ ਤੋਂ ਪਤਾ ਨਹੀਂ ਕਦੋਂ ਛੱਡਣੇ ਆ, ਪਰ ਹੁਣ ਤੋਂ ਹੀ ਪਾਣੀ ਜਿਹੜਾ ਵਾ ਪਿੱਛੇ ਪੱਸੀ ਬੇਟ ਤੋਂ ਹੁਣੇ ਖਬਰ ਜਿਹਦੀ ਦਿੱਤੀ ਸੀ, ਸਵੇਰੇ ਅੱਠ ਵਜੇ ਉੱਥੇ ਉਣਹੱਤਰ ਹਜ਼ਾਰ ਤੇ ਚਾਰ ਸੌ ਕਿਊਸਕ ਪਾਣੀ ਚੱਲਣ ਦਿਆ ਹੈ, ਜਿਹੜਾ ਸ਼ਾਮ ਤੱਕ ਇੱਥੇ ਆ ਜਾਊਗਾ। ਤੇ ਸਾਡੇ ਤਾਂ ਅੱਗੇ ਸਾਹ ਸੁੱਕੇ ਪਏ ਆ ਤੇ ਹੋਰ ਜਦੋਂ ਜਦੋਂ ਇਹੋ ਜਿਹੀਆਂ ਖਬਰਾਂ ਸੁਣਦੇ ਆ ਤੇ ਸਾਨੂੰ ਲੱਗਦਾ ਵੀ ਖਤਰਾ ਹੀ ਆਏਗਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਪਾਣੀ ਅੱਗੇ ਰਿਲੀਵ ਕਰਾਇਆ ਜਾਵੇ, ਜਿੰਨਾ ਪਾਣੀ ਜੇ ਪਿੱਛੋਂ ਉਣਹੱਤਰ ਹਜ਼ਾਰ ਚਾਰ ਸੌ ਕਿਊਸਕ ਜਿੱਦਾਂ ਦੱਸ ਰਹੇ ਆ ਤੇ ਅੱਗੇ ਵੀ ਓਨਾ ਛੱਡਿਆ ਜਾਵੇ ਤਾਂ ਜੋ ਪਾਣੀ ਜਿਹੜਾ ਇਹਦੇ ਦਰਿਆ ਦੇ ਵਿੱਚ ਵਿੱਚ ਰਹਿ ਜੇ, ਕਿਉਂਕਿ ਫਸਲ ਸਾਡੀ ਤਕਰੀਬਨ ਮਰ ਚੁੱਕੀ ਕਈਆਂ ਦੀ। ਪਿੱਛੇ ਉੱਧਰਲੇ ਏਰੀਆ ਮੁਹੰਮਦਾਬਾਦ ਪਿੰਡ ਆ ਜਾਂ ਭੈਣੀ ਬਹਾਦਰ ਦੇ ਕੋਈ ਏਰੀਆ ਵਾ, ਉਹ ਡੁੱਬ ਚੁੱਕਾ ਵਾ ਤੇ ਉਹਦੇ ਵਿੱਚ ਅੱਜ ਦਸ ਦਿਨ ਹੋ ਗਏ ਪਾਣੀ ਖਲੋਤੇ ਨੂੰ, ਫਸਲ ਬਰਬਾਦ ਹੋ ਚੁੱਕੀ ਆ। ਤੇ ਅਸੀਂ ਕਹਿੰਦੇ ਜਿਹੜਾ ਬਾਕੀ ਹਜ਼ਾਰਾਂ ਪੰਦਰਾਂ ਸੌ ਦੋ ਹਜ਼ਾਰ ਕਿੱਲਾ ਚਾਰ ਹਜ਼ਾਰ ਕਿੱਲਾ ਜਿੰਨੀ ਵੀ ਫਸਲ ਵਿੱਚ ਆ ਉਹ ਬਚੇ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਗਾਂਹ ਪਾਣੀ ਦਾ ਰਿਲੀਫ ਕਰਾਇਆ ਜਾਵੇ।
ਜਿੱਦਾਂ ਕਿ ਤੁਸੀਂ ਸੁਣਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਪਿੱਛੇ ਜਿਹੜੇ ਪਿੰਡ ਨੇ ਉਹ ਪਾਣੀ ਦੇ ਵਿੱਚ ਫਸਲਾਂ ਉਸ ਪਿੰਡ ਦੀਆਂ ਡੁੱਬ ਵੀ ਚੁੱਕੀਆਂ ਨੇ। ਗੱਲਬਾਤ ਕਰ ਲੈਂਦੇ ਹੋਰ ਵੀ ਪਿੰਡ ਵਾਸੀ ਨੇ। ਤੁਹਾਡਾ ਕੀ ਨਾਮ ਹੈ ਜੀ?
ਹਰਚੰਦ ਸਿੰਘ ਜੀ।
ਕਿਹੜਾ ਪਿੰਡ ਆ?
ਸਾਂਗਰਾ ਜੀ।
ਕੀ ਹਾਲਾਤ ਨੇ ਤੁਹਾਡੇ ਪਿੰਡ ਦੇ?
ਹਾਲਾਤ ਭਾਜੀ ਦੇਖ ਲਓ, ਪਾਣੀ ਦੇ ਵਿੱਚ ਨਾਲੇ ਦਾ ਵੇਖ ਲਓ ਕਿੰਨਾ ਕਿੰਨਾ ਪਾਣੀ ਆ, ਉਹ ਤਰਪਾਈਲਾਂ ਲੱਗੀਆਂ ਵਾ। ਪਾਣੀ ਦੀ ਸਥਿਤੀ ਬਹੁਤ ਜ਼ਿਆਦੀ ਨਾਲੇ ਦਾ ਤਿੰਨ ਚਾਰ ਦਿਨ ਅੱਜ ਤੋਂ ਪਹਿਲਾਂ ਬਹੁਤ ਜ਼ਿਆਦਾ ਸਥਿਤੀ ਪਾਣੀ ਦੀ ਰਹੀ ਆ। ਕੋਈ ਕਿਤੇ ਥਾਂ ਤੋਂ ਫੁੱਟ ਰਹਿ ਗਿਆ ਵਾ, ਕਿਸੇ ਥਾਂ ਤੋਂ ਮੰਨ ਕੇ ਤੁਰੋ ਵੀ ਤੇੜ ਪੈ ਗਈ ਆ, ਕਿਸੇ ਥਾਂ ਤੋਂ ਕੁਝ ਪੈ ਗਿਆ ਵਾ।
ਹੂੰ ਹੂੰ
ਆਪਣੇ ਜਿਹੜੇ ਪਿੰਡ ਵੱਸਦੇ, ਜਿਹੜੇ ਚੌਦਾਂ ਪੰਦਰਾਂ ਪਿੰਡ ਵੱਸਦੇ ਆ, ਇਹਨਾਂ ਪਿੰਡਾਂ ਨੇ ਆਪਦੇ ਹਾਲਾਤ ਕਰਕੇ, ਆਪਦਾ ਦਿਨ ਰਾਤ ਪਰਵਰਿਸ਼ ਕਰਕੇ ਇਹਨਾਂ ਨੇ ਬਚ ਬਚਾ ਕੀਤਾ ਵਾ।
ਹੂੰ
ਉਹ ਭਾਜੀ ਨਾ ਕੋਈ ਸਾਡੀ ਗੱਲ ਦਾ ਕੋਈ ਸੋਚਦਾ ਵਾ। ਆ ਕਰਦੇ ਆ ਭਾਜੀ ਆਲੀ ਵਾਲੇ ਪ੍ਰਧਾਨ ਜੀ, ਇਹਨਾਂ ਨੇ ਆਣ ਕੇ ਸਾਡੀ ਪੁੱਛਗਿੱਛ ਕੀਤੀ ਆ ਵੀ ਤੁਹਾਡੀ ਕੀ ਸਥਿਤੀ ਹੈ, ਕੀ ਹਾਲਾਤ ਬਣੇ ਆ ਤੁਹਾਡਾ ਨਾਲ ਦਾ ਵੀ ਕੁਝ ਬਾਰੇ ਸੋਚੀਏ।
ਹੂੰ ਹੂੰ
ਤੇ ਅਸੀਂ ਆਪਦੇ ਨਾ ਇੱਕ ਭਾਜੀ ਇੱਧਰੋਂ ਪਹਿਲਾਂ ਸਾਨੂੰ ਡੋਬੀ ਜਾਂਦੇ ਆ, ਜਦੋਂ ਇਧਰੋਂ ਅਸੀਂ ਸਾਡੀ ਸਫਾਈ ਹੋ ਜਾਂਦੀ ਝੋਨੇ ਦੀ, ਫਿਰ ਅਗਲੇ ਬੰਨੇ ਹਰੀਕਿਆਂ ਤੋਂ ਛੱਡ ਕੇ ਫਿਰ ਅਗਲੇ ਜਿਹੜੇ ਕਿਸਾਨ ਭਰਾ ਸਾਡੇ ਉਹਨਾਂ ਨੂੰ ਡੋਬ ਦਿੰਦੇ।
ਤੁਹਾਨੂੰ ਡਰ ਕਿਸ ਚੀਜ਼ ਦਾ ਸਤਾ ਰਿਹਾ ਵਾ?
ਸਾਨੂੰ ਭਾਜੀ ਦਰਿਆ ਦਾ ਡਰ ਸਤਾ ਰਿਹਾ ਵਾ ਦਿਨ ਰਾਤ ਸਾਡੀ। ਜਦੋਂ ਫਸਲ ਦੇ ਸਿਰ ਤੇ ਜ਼ਿਮੀਂਦਾਰ ਹੁੰਦਾ ਵਾ, ਤੇ ਜਦੋਂ ਫਸਲ ਹੀ ਸਾਡੀ ਜ਼ਿਮੀਂਦਾਰ ਦੀ ਮਰ ਗਈ ਤੇ ਜ਼ਿਮੀਂਦਾਰ ਕਾਹਦੇ ਆਸਰੇ ਹੋਊਗਾ ਦੱਸੋ? ਇਹੋ ਇਹੋ ਹੀ ਖਾਣਾ ਪੀਣਾ ਭਾਜੀ ਤੇ ਇਹੋ ਹੀ ਨਾਲ ਦਾ ਤੁਹਾਨੂੰ ਪਤਾ ਹੀ ਆ। ਅਸੀਂ ਇਸ ਕਰਕੇ ਆਨੇ ਆ ਵੀ ਇਹਨੂੰ ਪੱਕਾ ਹੱਲ ਇਹਦਾ ਕੁਝ ਨਾ ਕੁਝ ਪਾਣੀ ਦਾ ਆਉਣ ਵਾਲੇ ਸਮੇਂ ਦੇ ਵਿੱਚ। ਚਲੋ ਪ੍ਰਸ਼ਾਸਨ ਦੇ ਅੱਗੇ ਇਹੋ ਬੇਨਤੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ।
ਕਿਸਾਨਾਂ ਨੂੰ ਲਗਾਤਾਰ ਡਰ ਸਤਾ ਰਿਹਾ ਹੈ ਕਿ ਪਾਣੀ ਦਾ ਪੱਧਰ ਵੱਧ ਨਾ ਜਾਵੇ ਤੇ ਇਹਨਾਂ ਦੇ ਜਿਹੜੀ ਫਸਲਾਂ ਨੂੰ ਨੁਕਸਾਨ ਨਾ ਪਹੁੰਚੇ। ਹੋਰ ਵੀ ਗੱਲਬਾਤ ਕਰ ਲੈਂਦੇ ਨੇ, ਇੱਥੇ ਰਾਹਗੀਰ ਨੇ ਔਰ ਇਹੀ ਪਿੰਡ ਦੇ ਰਹਿਣ ਵਾਲੇ ਨੇ। ਤੁਹਾਡਾ ਕੀ ਨਾਮ ਹੈ ਜੀ?
ਜਗਵਿੰਦਰ ਸਿੰਘ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਤੇ ਸੁਲਤਾਨਪੁਰ, ਅਸੀਂ ਤੇ ਪਾਣੀ ਵੇਖਣਾ।
ਪਾਣੀ ਵੇਖਣ ਆਏ ਹੋ, ਤੇ ਕੀ ਸਥਿਤੀ ਇੱਥੇ, ਕੀ ਵੇਖਿਆ ਹੁਣ?
ਹਾਂਜੀ। ਪਾਣੀ ਭਾਜੀ ਬਹੁਤ ਜ਼ਿਆਦਾ ਆ ਤੇ ਇੱਥੇ ਹਰ ਵਾਰੀ ਮੰਨ ਲਓ ਕਿਸਾਨਾਂ ਨੂੰ ਜਿੰਨਾ ਹਜ਼ਾਰਾਂ ਏਕੜ ਜ਼ਮੀਨ ਆਉਂਦੀ ਆ ਤੇ ਉਹ ਸਾਰੀ ਬਰਬਾਦ ਹੋ ਜਾਂਦੀ ਆ। ਪਾਣੀ ਪਿੱਛੋਂ ਆਈ ਜਾਂਦਾ, ਅਗਾੜੀ ਨਿਕਾਸੀ ਹੈ ਨਹੀਂ ਆ, ਨਾ ਦਰਿਆਵਾਂ ਦੀ ਕੋਈ ਖਲਾਈ ਆ ਤੇ ਬੰਨ ਵੀ ਜਿਹੜੇ ਆ ਉਹ ਆਰਜੀ ਬੰਨ ਲੋਕ ਮਿਹਨਤ ਆਪਣੀ ਮਿਹਨਤ ਕਰਕੇ ਬੰਨ੍ਹਦੇ ਆ, ਉਹਦੇ ਨਾਲ ਫਿਰ ਉਹ ਜਦੋਂ ਪਾਣੀ ਪਿੱਛੋਂ ਆਉਂਦਾ ਫਿਰ ਟੁੱਟ ਜਾਂਦੇ ਆ ਤੇ ਲੋਕਾਂ ਦੀ ਹਜ਼ਾਰਾਂ ਜਿਹੜੀ ਆ ਫਸਲ ਆ ਕਿੰਨੀ ਬਰਬਾਦ ਹੁੰਦੀ ਆ। ਇਹ
ਤੁਸੀਂ ਇੱਥੇ ਖਾਸ ਤੌਰ ਤੇ ਸਿਰਫ ਪਾਣੀ ਦੇਖਣ ਆਏ ਸੀ?
ਸਾਡੀ ਵੀ ਜ਼ਮੀਨ ਆ ਜੀ ਇੱਧਰ ਕੇ।
ਹਾਂਜੀ ਹਾਂਜੀ ਪਾਣੀ।
ਤੁਹਾਡਾ ਕੀ ਨਾਮ ਹੈ ਜੀ?
ਨਿਸ਼ਾਨ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਦਾਰੇਵਾਲ ਹੈ ਜੀ।
ਤੇ ਕੀ ਹਾਲਾਤ ਨੇ ਹੁਣ ਇਸ ਟਾਈਮ?
ਹਾਲਾਤ ਮਾੜੇ ਹੈ ਜੀ ਸਾਡੇ ਵੀ। ਅੱਗੇ ਪਹਿਲੇ ਪਿੱਛੇ ਜੋ ਪਾਣੀ ਆਇਆ ਬਹੁਤ ਨੁਕਸਾਨ ਹੋਇਆ, ਬੰਨ ਰੁੜੇ, ਕਈ ਕੁਛ ਹੋਇਆ ਜੀ। ਸੜਕਾਂ 'ਤੇ ਘਾਰਾਂ ਪਈਆਂ ਬੰਦੇ ਬੰਦੇ ਜਿੱਡੀਆਂ। ਸਰਕ- ਸਰਕਾਰ ਕੋਈ ਤੇ ਉਹ ਨਹੀਂ ਪੂਰੀਆਂ ਗਈਆਂ।
ਆ ਥੱਲੇ ਆ ਜਾਓ।
ਮੈਨੂੰ ਲੱਗਦਾ ਵੀ ਮੋਟਰਸਾਈਕਲ ਡਿੱਗ ਪਏ ਤੇ ਬੰਦਾ ਨਹੀਂ ਬਚ ਸਕਦਾ।
ਹੂੰ
ਕਦੋਂ ਘੱਟ ਮਤਲਬ ਵੀ ਦਸ ਦਸ ਫੁੱਟ ਦੀਆਂ ਘਾਰਾਂ ਸੜਕਾਂ ਦੇ ਨਾਲ ਪਈਆਂ ਹੋਈਆਂ ਆ। ਦੋ ਸਾਲ ਹੋ ਗਏ ਪਾਣੀ ਆਏ ਨੂੰ। ਤਾਂ ਅਸੀਂ ਤਾਂ ਫਿਰ ਵੀ ਕਰਨ ਸਿੰਘ ਆਲੀ ਸਾਹਿਬ ਦਾ ਧਿਆਨ ਮਤਲਬ ਕਰਦੇ ਹਾਂ, ਧੰਨਵਾਦ। ਚਲੋ ਇਹ ਧੁੱਪੇ ਰਾਤੀ ਵਿਚਾਰੇ ਫਿਰਦੇ ਰਹਿੰਦੇ ਬੰਨਾਂ ਤੇ, ਉਦੋਂ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ। ਹੁਣ ਵੀ ਅੱਜ ਵੇਖੋ, ਅਸੀਂ ਦੂਰੋਂ ਹੀ ਵੇਖਿਆ ਵੀ ਆਲੀ ਸਾਹਿਬ ਖੜੇ ਹੋਏ ਆ ਤੇ ਅਸੀਂ ਤਾਂ ਵੇਖ ਕੇ ਆਏ ਹਾਂ। ਤੇ ਹੋਰ ਵੀ ਲੀਡਰਾਂ ਨੂੰ ਚਾਹੀਦਾ, ਜਿਵੇਂ ਇਹ ਮਿਹਨਤ ਕਰਦੇ ਆ, ਜਿਨ੍ਹਾਂ ਦੇ ਹੁਣ ਪਾਵਰ ਕੋਲੇ ਆ, ਚਲੋ ਜਿਨ੍ਹਾਂ ਉਹ ਪੈਸਾ ਲਾ ਸਕਦੇ, ਉਹਨਾਂ ਨੂੰ ਚਾਹੀਦਾ ਆਉਣਾ, ਲੋਕਾਂ ਦੀ ਸਾਰ ਪੁੱਛਣ।
ਤੇ ਜੋ ਅੱਗੇ ਪਿੱਛੇ ਵੋਟਾਂ ਹੁੰਦੀਆਂ, ਸਾਰੇ ਭੱਜੇ ਫਿਰਦੇ, ਜਦੋਂ ਲੋੜ ਹੁੰਦੀ ਕੋਈ ਆਉਂਦਾ ਨਹੀਂ ਗਾ।
ਕੋਈ ਫਸਲ ਹੁਣ ਤੱਕ ਡੁੱਬੀ ਵੀ ਆ ਪਾਣੀ ਦੇ?
ਹਾਂਜੀ ਹਾਂਜੀ, ਆ ਵੇਖੋ ਝੋਨਾ ਤੁਹਾਡੇ ਸਾਹਮਣੇ ਹੈ ਜੀ, ਕਿੰਨਾ ਖਰਾਬ ਹੋ ਗਿਆ ਝੋਨੇ ਨੂੰ। ਅੱਜ ਕੱਲ੍ਹ ਦੋ ਮਹੀਨੇ ਹੋ ਗਏ ਲੱਗੇ ਨੂੰ, ਹੁਣ ਤਾਂ ਪੱਕਣ ਤੇ ਆਇਆ ਪਿਆ ਸੀਗਾ। ਸਾਰੇ ਖਰਚੇ ਹੁਣ ਤੱਕ ਮਤਲਬ ਹੋ ਚੁੱਕੇ ਆ। ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਮਤਲਬ ਜਿਹੜਾ ਫ੍ਰੀ ਪਰ ਏਕੜ ਦੇ ਖਰਚਾ ਜਿਹੜਾ ਹੋ ਚੁੱਕਾ ਵਾ, ਹੁਣ ਤਾਂ ਪੱਕਣਾ ਹੀ ਸੀਗਾ। ਤੇ ਆ ਵੇਖੋ ਅਜੇ ਵੀ ਬਹੁਤ ਜ਼ਿਆਦਾ ਡਰ ਆ, ਸਾਰੇ ਮਤਲਬ ਲੋਕਾਂ ਦੇ ਸਾਹ ਸੁੱਕੇ ਹੋਏ ਆ। ਅਸੀਂ ਵੀ, ਸਾਡੀ ਵੀ ਦਾਰੇ ਵਾਲੇ ਪੈਲੀ ਆ, ਅਸੀਂ ਵੀ ਵੇਖਣੀ ਐਵੇਂ ਪਿੱਛੇ ਕੀ ਬਣ ਡਿਆ ਵਾ, ਵੀ ਅੱਗੋਂ ਕੋਈ ਬਚੂਗਾ ਕਿ ਨਹੀਂ ਬਚੂਗਾ, ਖਾਦ ਨੂੰ ਦਵਾਈ ਪਾਈਏ ਕਿ ਰਹਿਣ ਦੀਏ। ਹਾਂਜੀ ਹਾਂਜੀ, ਬਹੁਤ ਮਾੜੇ ਹਾਲਾਤ ਹੈ ਜੀ। ਲੀਡਰਾਂ ਨੂੰ ਚਾਹੀਦਾ ਵਾ ਜਿਵੇਂ ਪਾਣੀ ਹੁਣ ਗਾਂਹ ਦਰਿਆ ਤੋਂ ਖਾਲਣ ਵਾਲੇ ਆ, ਨਹੀਂ ਅੱਗੋਂ ਸਾਫ਼ ਹੁੰਦੇ, ਉਹ ਪਹਿਲਾਂ ਅੱਗੋਂ ਬ- ਬੰਦ ਕਰ ਛੱਡਦੇ, ਜਦੋਂ ਮਗਰੋਂ ਡੁੱਬ ਜਾਂਦਾ ਫਿਰ ਗਾਂਹ ਛੱਡ ਦਿੰਦੇ ਆ ਜੀ। ਹਾਂਜੀ, ਬਹੁਤ ਨੁਕਸਾਨ ਹੋ ਰਿਹਾ ਜੀ, ਤੇ ਚਲੋ ਧਿਆਨ ਦੇਣਾ ਚਾਹੀਦਾ ਇਸ ਪਾਸੇ। ਤੇ
ਜਿੱਦਾਂ ਕਿ ਤੁਸੀਂ ਸੁਣਿਆ ਕਿ ਕੁਝ ਲੋਕ ਤਾਂ ਇੱਥੇ ਸਿਰਫ ਤੇ ਸਿਰਫ ਹਾਲਾਤ ਹੀ ਦੇਖਣ ਆ ਰਹੇ ਆ ਕਿ ਮੰਡ ਖੇਤਰ ਦੇ ਹਾਲਾਤ ਕੀ ਨੇ, ਔਰ ਜਿਹੜੇ ਕਿਸਾਨ ਨੇ ਜਿਨ੍ਹਾਂ ਦੀਆਂ ਪੈਲੀਆਂ ਨੇ ਇੱਥੇ, ਉਹ ਆਪਣੀ ਪੈਲੀ ਦਾ ਹਾਲ ਦੇਖਣ ਆ ਰਹੇ ਨੇ ਕਿ ਕਾਂ ਕੀ ਕਰਨਾ ਚਾਹੀਦਾ, ਕਿ ਪਾਣੀ ਦਾ ਕੀ ਸਥਿਤੀ ਆ, ਕੀ ਗਾਂ ਦਵਾਈਆਂ ਪਾਉਣ ਜਾਂ ਨਾ ਪਾਉਣ। ਉਹ ਕਹਿ ਰਹੇ ਆ ਕਿ ਸਾਡੀ ਫਸਲ ਜਿਹੜੀ ਆ ਪੱਕਣ ਤੇ ਆਈ ਹੋਈ ਆ, ਪਰ ਉਹਨਾਂ ਨੂੰ ਇਹੀ ਡਰ ਸਤਾ ਰਿਹਾ ਹੈ ਕਿ ਪਾਣੀ ਦਾ ਪੱਧਰ ਜਿਸ ਤਰ੍ਹਾਂ ਲਗਾਤਾਰ ਵੱਧ ਰਿਹਾ ਹੈ ਔਰ ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ, ਲੋਕਾਂ ਦਾ ਇਲਜ਼ਾਮ ਹੈ। ਔਰ ਸਾਡੀ ਵੀ ਕੋਸ਼ਿਸ਼ ਇਹੀ ਹੈ ਕਿ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦਿਖਾਇਆ ਜਾਵੇ ਕਿ ਪਾਣੀ ਦਾ ਸਤਰ ਲਗਾਤਾਰ ਵੱਧ ਰਿਹਾ ਹੈ। ਜਿੱਦਾਂ ਕਿ ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਕਿ ਦਿਖਾਇਆ ਜਾਵੇ ਕਿ ਦਰਿਆ ਦੇ ਵਿੱਚੋਂ ਪਾਣੀ ਜਿਹੜਾ ਵਾ ਖੇਤਾਂ ਵੱਲ ਨੂੰ ਵੱਧ ਰਿਹਾ ਵਾ, ਔਰ ਇਹਨਾਂ ਦੇ ਕਹਿਣ ਮੁਤਾਬਕ ਜਿਹੜੇ ਕਿਸਾਨਾਂ ਵੱਲੋਂ ਆਰਜੀ ਬੰਨ ਲਗਾਏ ਗਏ ਨੇ, ਉਹਨਾਂ ਦੀ ਰਾਖੀ ਵੀ ਇਹ ਕਿਸਾਨ ਆਪ ਹੀ ਕਰ ਰਹੇ ਨੇ। ਔਰ ਲਗਾਤਾਰ ਜਿਹੜੇ ਆ ਪਿੰਡਾਂ ਵਾਲਿਆਂ ਨੂੰ ਜੋ ਕਿ ਦਰਿਆ ਬਿਆਸ ਦੇ ਕਿਨਾਰੇ ਵਸੇ ਹੋਏ ਨੇ, ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਕਿਸੇ ਟਾਈਮ ਵੀ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ ਜਾਂ ਹੜ੍ਹ ਵੀ ਆ ਸਕਦੇ ਨੇ, ਭਾਰੀ ਮਾਤਰਾ ਵਿੱਚ ਨੁਕਸਾਨ ਵੀ ਹੋ ਸਕਦਾ ਹੈ। ਨਾਲ ਹੀ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਦੀ ਸਾਰ ਲਈ ਜਾਵੇ ਔਰ ਬਣਦੀ ਸਹਾਇਤਾ ਜ਼ਰੂਰ ਕੀਤੀ ਜਾਵੇ ਤਾਂ ਕਿ ਵੱਡਾ ਨੁਕਸਾਨ ਨਾ ਹੋ ਸਕੇ। ਨਾਲ ਹੀ DainikSavera ਦੀ ਵੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਨਾਂ ਪਿੰਡ ਵਾਲਿਆਂ ਦੀ ਗੱਲ ਜ਼ਰੂਰ ਸੁਣੀ ਜਾਵੇ ਔਰ ਇਹਨਾਂ ਨੂੰ ਜੋ ਡਰ ਸਤਾ ਰਿਹਾ ਹੈ ਉਸ ਦਾ ਹੱਲ ਜ਼ਰੂਰ ਕੀਤਾ ਜਾਵੇ। ਕੈਮਰਾਮੈਨ ਗੁਰਪਿੰਦਰਜੀਤ ਦੇ ਨਾਲ ਮੈਂ ਗੌਰਵ ਧੀਰ, DainikSavera ਟੀਵੀ।